ਵਕਤ ਦੀ ਵੱਡੀ ਤੇ ਅਹਿਮ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਰਿਟਾਇਰ ਬੈਂਕ ਕਰਮਚਾਰੀ ਦੇ ਨਾਲ ਠੱਗੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਡਿਜੀਟਲ ਅਰੈਸਟ ਕਰਕੇ ਠੱਗਾਂ ਵੱਲੋਂ ਬਾਈ ਕਰੋੜ ਬਾਨਵੇਂ ਲੱਖ ਰੁਪਏ ਠੱਗੇ ਗਏ ਨੇ। ਖੁਦ ਨੂੰ ਐਨਆਈਏ, ਮੁੰਬਈ ਪੁਲਿਸ ਤੇ ਈਡੀ ਅਧਿਕਾਰੀ ਦੱਸ ਕੇ ਠੱਗਾਂ ਵੱਲੋਂ ਠੱਗੀ ਕੀਤੀ ਗਈ ਹੈ। ਇੱਕ ਮਹੀਨੇ ਤੱਕ ਬਜ਼ੁਰਗ ਨੂੰ ਜਿਹੜਾ ਕਿ ਡਿਜੀਟਲ ਅਰੈਸਟ ਦੇ ਵਿੱਚ ਰੱਖਿਆ ਗਿਆ। ਤਾਂ ਇਸ ਵਕਤ ਦੀ ਇਹ ਵੱਡੀ ਤੇ ਅਹਿਮ ਜਾਣਕਾਰੀ ਹੈ, ਦਿੱਲੀ ਦੇ ਵਿੱਚ ਰਿਟਾਇਰ ਬੈਂਕ ਕਰਮਚਾਰੀ ਦੇ ਨਾਲ ਠੱਗੀ ਹੋਈ ਹੈ। ਡਿਜੀਟਲ ਅਰੈਸਟ ਕਰਕੇ ਠੱਗਾਂ ਵੱਲੋਂ ਬਾਈ ਕਰੋੜ ਬਾਨਵੇਂ ਲੱਖ ਰੁਪਏ ਦੀ ਜਿਹੜੀ ਹੈ ਠੱਗੀ ਮਾਰੀ ਗਈ ਹੈ। ਖੁਦ ਨੂੰ ਉਹਨਾਂ ਨੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਅਧਿਕਾਰੀ ਅਤੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਅਧਿਕਾਰੀ ਦੱਸਿਆ ਅਤੇ ਜਿਸ ਤੋਂ ਬਾਅਦ ਉਸ ਨੂੰ ਜਿਹੜਾ ਕਿ ਬੈਂਕ ਕਰਮਚਾਰੀ ਨੂੰ ਲਗਾਤਾਰ ਇੱਕ ਮਹੀਨੇ ਤੱਕ ਜਿਹੜਾ ਕਿ ਡਿਜੀਟਲ ਅਰੈਸਟ ਰੱਖਿਆ। ਤਾਂ ਅਜਿਹੀਆਂ ਘਟਨਾਵਾਂ ਲਗਾਤਾਰ ਜਿਹੜੀਆਂ ਕਿ ਵੱਧ ਰਹੀਆਂ ਨੇ, ਸਾਈਬਰ ਕ੍ਰਾਈਮ ਦੇ ਨਾਲ ਜਿਹੜੀਆਂ ਕਿ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ। ਉੱਥੇ ਹੀ ਦਿੱਲੀ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ, ਜਿਸ ਦੇ ਵਿੱਚ ਇੱਕ ਬੈਂਕ ਕਰਮਚਾਰੀ ਦੇ ਨਾਲ ਵੱਡੇ ਪੱਧਰ ਤੇ ਠੱਗੀ ਜਿਹੜੀ ਹੈ ਉਹ ਹੋਈ ਹੈ। ਤਾਂ ਬੈਂਕ ਕਰਮਚਾਰੀ ਦੇ ਨਾਲ ਇਹ ਠੱਗੀ ਬਾਨਵੇਂ ਕਰੋੜ, ਕੋਈ ਛੋਟੀ ਮੋਟੀ ਰਕਮ ਨਹੀਂ ਹੈ, ਬਾਨਵੇਂ ਕਰੋੜ ਜਿਹੜਾ ਕਿ ਮਾਫ ਕਰਨਾ ਬਾਈ ਕਰੋੜ ਤੇ ਬਾਨਵੇਂ ਲੱਖ ਰੁਪਏ ਦੀ ਜਿਹੜੀ ਹੈ ਉਹ ਠੱਗੀ ਕੀਤੀ ਗਈ ਹੈ। ਤਾਂ ਇੱਕ ਮਹੀਨੇ ਤੱਕ ਜਿਹੜਾ ਕਿ ਡਿਜੀਟਲ ਅਰੈਸਟ ਦੇ ਵਿੱਚ ਵੀ ਰੱਖਿਆ ਗਿਆ।